ਕੈਲੇ ਕੀ ਨੂੰਹ ਦੀਆਂ ਆਹ ਕਰਤੂਤਾਂ ਨੇ, ਨੀ ਭੋਰਾ ਸ਼ਰਮ ਨਹੀਂ ਮੰਨਦੀ, ਖੇਤਾਂ 'ਚ ਐ ਨੱਚਦੀ ਗਾਉਂਦੀ ਫਿਰਦੀ ਹੈਗੀ।
ਆ ਲੈ ਫੜ ਮੋਬਾਈਲ, ਫਿਰ ਇੱਕ ਅੱਧੀ ਬਣਾ।
ਹਾਏ, ਇਹ ਤਾਂ ਉਰਾਂ ਨੂੰ ਆ ਰਹੇ ਨੇ। ਨਹੀਂ, ਮੈਂ ਨੀ ਰੀਲ ਰੂਲ ਬਣਾਉਂਦੀ।
ਉਹ ਖੜ ਜਾ, ਇੱਕ ਅੱਧੀ ਰੀਲ ਹੀ ਬਣਾਉਣੀ ਆ।
ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਹਾਂ, ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਹਾਂ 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 ਹਾਂ। ਸੋਹਣੀ ਬਣ ਗਈ।
ਹੱਦ ਹੋ ਗਈ ਓਏ, ਜੈਲੇ ਕੀ ਨੂੰਹ ਵੀ ਦੇਖ ਲੈ ਕਰਦੀ ਕੀ ਫਿਰਦੀ ਐ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਤੂੰ ਇਹ ਜੇ ਲੱਛਣ ਕਰਨੇ ਆ ਤਾਂ ਘਰੇ ਕਰ, ਇੱਥੇ ਖੇਤ ਤੂੰ ਬਾਹਾਂ ਲੱਤੜਦੀ ਤੁਰੀ ਫਿਰਦੀ ਐ। ਉਹ ਕੌਣ ਆ ਭਾਈ ਤੂੰ? ਲੈ ਕਮਾਲ ਦੀ ਗੱਲ ਐ, ਮੈਂ ਸਹੁਰੇ ਨੂੰ ਐ ਵੀ ਪੁੱਛ ਲਿਆ ਵੀ ਕੌਣ ਐ, ਮੇਰੀ ਤਾਂ ਗੱਲ ਹੀ ਨਹੀਂ ਸੁਣਦੀ। ਇਹਦੀ ਇੱਜ਼ਤ ਮੈਨੂੰ ਕਰਨੀ ਪਊ ਮੈਨੂੰ ਲੱਗਦਾ। ਕੋਈ ਗੱਲ ਨਹੀਂ, ਤੇਰੇ ਨਾਲ ਵੀ ਮੈਂ ਕਰਦਾ ਗੱਲ। ਉਹ ਰਾਮੂ, ਉਹ ਗੱਲ ਸੁਣ, ਆ ਕੱਖ ਫੇਰ ਕੱਢ ਲਈ। ਤੂੰ ਐ ਕਰ, ਪਹਿਲਾਂ ਦੋ ਭਰੀਆਂ ਬਰਸੀਨ ਦੀਆਂ ਵੱਢ, ਮੈਂ ਉਹ ਗੱਡੀ ਤੇ ਧਰ ਕੇ ਲੈ ਜਾਵਾਂ।
आया सरदार जी, क्या गल है?
ਮੈਨੂੰ 4 ਵੱਜ ਗਏ ਯਾਰ, ਲਾਈਟ ਹਲੇ ਤੱਕ ਆਈ ਨੀ। ਤੈਂ ਲਾਤਾ ਪਾਣੀ ਕਿ ਲਾਉਣਾ ਹਲੇ? ਅੱਛਾ ਜੀ। ਕਣਕਾਂ ਤਾਂ ਵਧੀਆ ਨੇ ਐਤਕੀ।
ਮੈਂ ਗੋਰੀ ਆਂ, ਤੇਰਾ ਰੰਗ ਕਾਲਾ ਵੇ।
ਪ੍ਰੀਤ ਆ।
ਅੱਛਾ।
ਹੋਰ ਹੁਣ।
ਇਹ ਕੌਣ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੁਸੀਂ ਕੌਣ?
ਸਾਡਾ ਤਾਂ ਖੇਤ ਇੱਥੇ।
ਅੱਛਾ, ਤੁਹਾਡਾ ਖੇਤ ਆ ਇਹ?
ਹਾਂਜੀ।
ਠੀਕ ਹੈ।
ਤੁਸੀਂ ਕੀ ਕਰਦੇ ਫਿਰਦੇ ਇੱਥੇ?
ਕੁਛ ਨਹੀਂ, ਮੈਂ ਤਾਂ ਇੱਧਰ ਲੰਘਣਾ ਸੀ। ਕਿਉਂ, ਕੀ ਹੋ ਗਿਆ?
ਮੈਂ ਇੰਸਟਾ ਤੇ ਰੀਲਾਂ ਰੂਲਾਂ ਬਾਹਲੀ ਬਣਾ, ਸਾਡੇ ਵਾਲੇ ਵੀ ਬਣਾ ਲਓ ਇੱਕ ਅੱਧੀ।
ਹਾਂ ਹਾਂ, ਮੰਨਿਆ ਮੈਂ ਰੀਲਾਂ ਬਣਾਉਣੀ ਆ, ਪਰ ਮੈਂ ਮੁੰਡਿਆਂ ਨਾਲ ਥੋੜੀ ਬਣਾਉਣੀ ਆ, ਮੈਂ ਇਕੱਲੀ ਬਣਾਉਣੀ ਆ।
ਇੱਕ ਅੱਧੀ ਰੀਲਾਂ ਦਾ ਕੁਛ ਨਹੀਂ ਹੁੰਦਾ, ਸਾਡੀ ਪ੍ਰਮੋਸ਼ਨ ਹੋ ਜੂ।
ਨਾ ਨਾ, ਮੈਂ ਨਹੀਂ ਬਣਾਉਂਦੀ ਹੈਗੀ, ਮੇਰੇ ਘਰ ਦੇ ਮੈਨੂੰ ਮਾਰ ਦੇਣਗੇ।
ਕਿ ਨਹੀਂ ਜੋਦੇ? ਆ ਲੈ ਫੜ ਮੋਬਾਈਲ, ਫਿਰ ਇੱਕ ਅੱਧੀ ਬਣਾ।
ਹਾਏ, ਇਹ ਤਾਂ ਉਰਾਂ ਨੂੰ ਆ ਰਹੇ ਨੇ। ਨਹੀਂ, ਮੈਂ ਨੀ ਰੀਲ ਰੂਲ ਬਣਾਉਂਦੀ। ਆਓ।
ਉਹ ਖੜ ਜਾ, ਇੱਕ ਅੱਧੀ ਰੀਲ ਹੀ ਬਣਾਉਣੀ ਆ। ਓਏ ਖੜ ਜਾ, ਬਣਾ ਲੈ ਇੱਕ ਅੱਧੀ ਰੀਲ, ਐ ਭੱਜੀ ਜਾਂਦੀ ਆ। ਲੈ ਖੜ ਜਾ। ਲੈ ਉਹ ਤੇਰੀ ਬਾਪੂ ਉਹ ਤਾਂ ਉਹਨੇ ਕੰਮ ਗਾਲਤਾ। ਨਹੀਂ ਇੱਕ ਰੀਲ ਤਾਂ ਛੱਡ, ਰੀਲਾਂ 10 15 ਬਣਨੀਆਂ ਸੀ। ਚੱਲ ਬਾਈ।
ਕੀ ਗੱਲ ਭਾਈ, ਤੂੰ ਕੀ ਕਰਦੀ ਫਿਰਦੀ ਐ ਖੇਤਾਂ 'ਚ?
ਕੁਛ ਨਹੀਂ ਬਾਪੂ, ਪਹਿਲਾਂ ਮੈਨੂੰ ਐ ਦੱਸ, ਆਹ ਮੁੰਡੇ ਕੌਣ ਸੀ?
ਇਹ ਮੁੰਡੇ ਸਾਡੇ ਗੁਆਂਢੀਆਂ ਦੇ ਨੇ, ਆ ਨਾਲ ਲੱਗਦੇ ਖੇਤ ਵਾਲਿਆਂ ਦੇ।
ਅੱਛਾ, ਤੁਹਾਡੇ ਸੀ?
ਹਾਂ, ਕੀ ਗੱਲ ਆ? ਤੈਨੂੰ ਕੀ ਕਹਿੰਦੇ ਨੇ?
ਕਹਿੰਦੇ ਨੀ ਬਾਪੂ, ਮੈਨੂੰ ਛੇੜਦਾ ਸੀ ਉਹ ਮੁੰਡਾ, ਮੇਰੇ ਮਗਰ ਭੱਜ ਕੇ ਆਇਆ ਉੱਥੇ ਤੱਕ।
ਛੇੜਦਾ? ਤੈਨੂੰ ਛੇੜਦਾ? ਕਿਉਂ?
ਹਾਂ।
ਤੈਨੂੰ ਕਾਹਤੋਂ ਛੇੜਦੇ ਆ?
ਪਤਾ ਨਹੀਂ ਬਾਪੂ, ਮੈਂ ਤਾਂ ਨੰਗੀ ਜਾਂਦੀ ਸੀ, ਨਾਲੇ ਮੈਂ ਤਾਂ ਸਾਗ ਲੈਣ ਆਈ ਸੀ।
ਅੱਛਾ, ਤੂੰ ਸਾਗ ਲੈਣ ਆਈ ਐ? ਤੇ ਸਾਗ ਤੂੰ ਕਿਉਂ ਲੈਣ ਆਈ ਐ?
ਹੂੰ।
ਤੇਰੀ ਸੱਸ ਨੂੰ ਭੇਜ ਦਿੰਦੀ, ਉਹ ਲੈ ਜਾਂਦੀ।
ਮੇਰੀ ਸੱਸ ਰਿਸ਼ਤੇਦਾਰੀ 'ਚ ਗਈ ਹੋਈ ਆ, ਉਹ ਘਰੇ ਨਹੀਂ ਹੈਗੀ, ਤਾਂ ਕਰਕੇ ਮੈਂ ਆ ਗਈ ਲੈਣ।
ਠੀਕ ਹੈ। ਅੱਛਾ ਅੱਛਾ, ਤੇ ਫਿਰ ਆਈ ਸਾਗ ਲੈਣਾ ਹੈ ਤੇ ਲਾਗੀ ਰੀਲਾਂ ਬਣਾਉਣਾ ਹੈ।
ਉਹ ਬਾਪੂ, ਮੈਂ ਸੋਚਿਆ ਵੀ ਚੱਲ ਘਰੇ ਨਹੀਂ ਟਾਈਮ ਲੱਗਦਾ, ਸਾਗ ਲੈਣ ਆਈ ਆ, ਵੀ ਚੱਲ ਮੈਂ ਜਾਂਦੀ ਜਾਂਦੀ ਦੋ ਰੀਲਾਂ ਹੀ ਬਣਾ ਲਾਂ।
ਹਾਂ। ਦੇਖਿਆ?
ਕਿੱਡੀ ਕੁ ਗੱਲ ਹੋ ਗਈ।
ਰੀਲਾਂ ਬਣਾਉਣੀਆਂ? ਉਹ ਜੇ ਰੀਲਾਂ ਬਣਾਉਣੀਆਂ ਭਾਈ, ਤੂੰ ਜਾ ਕੇ ਕਿਸੇ ਕਾਲਜ 'ਚ, ਕਿਸੇ ਪਾਰਕ 'ਚ ਬਣਾ, ਇੱਥੇ ਸਾਡੇ ਖੇਤਾਂ 'ਚ ਨਾ ਬਣਾ। ਤੇ ਨਾਲੇ ਕਹਿੰਦੀ ਐ ਤੂੰ ਮੁੰਡਿਆਂ ਦਾ ਕਸੂਰ, ਮੁੰਡਿਆਂ ਦਾ ਕਸੂਰ ਨਹੀਂ, ਇਹ ਸਾਰੀ ਤੁਹਾਡੀ ਸਹਿ ਹੈ, ਤੁਸੀਂ ਵਿਗਾੜਦੀ ਹੋ ਮੁੰਡਿਆਂ ਨੂੰ।
ਬਾਪੂ ਲੈ, ਤੂੰ ਉਹਨਾਂ ਨੂੰ ਤਾਂ ਕੀ ਕਹਿਣਾ ਸੀ, ਉਲਟਾ ਤੂੰ ਤਾਂ ਮੈਨੂੰ ਮਾੜਾ ਕਹਿ ਰਿਹਾਗਾ।
ਹੋਰ ਕਿਹਨੂੰ ਕਹਾਂ? ਉਹ ਸਾਡੇ ਉਹ 20 ਜਣੀਆਂ ਕੰਮ ਕਰਦੀਆਂ ਨੇ, ਕੋਈ ਝਾਕ ਕੇ ਦੇਖੇ। ਤੇ ਤੂੰ ਅੱਜ ਹੀ ਖੇਤ ਚ ਆ ਕੇ ਕਹਿੰਦੀ ਆ ਮੈਨੂੰ ਮੁੰਡੇ ਛੇੜਦੇ ਆ। ਮੁੰਡੇ ਰੋਜ਼ ਹੀ ਰਹਿੰਦੇ ਨੇ ਇੱਥੇ ਸਾਡੇ ਗੁਆਂਢ 'ਚ।
ਬਾਪੂ, ਫਿਰ ਮੈਂ ਝੂਠ ਤਾਂ ਨਹੀਂ ਮਾਰਦੀ, ਜਾਣ ਕੇ ਤਾਂ ਨਹੀਂ ਕਹਿੰਦੀ ਮੈਂ ਵੀ ਮੈਨੂੰ ਛੇੜਦਾ ਉਹ। ਜੇ ਉਹਨੇ ਮੈਨੂੰ ਛੇੜਿਆ, ਮੈਂ ਤਾਂ ਕਰਕੇ ਕਹਿ ਰਹੀ ਆ।
ਆ ਛੇੜਿਆ ਵੀ ਤਾਂ ਹੀ ਜੇ ਤੂੰ ਰੀਲਾਂ ਬਣਾਉਣ ਲੱਗੀ, ਨਹੀਂ ਕਿਹਦੀ ਮਜਾਲ ਹੈ ਵੀ ਕੋਈ ਓਏ ਕਹਿ ਜੇ ਕਿਸੇ ਨੂੰ।
ਬਾਪੂ, ਅੱਜ ਕੱਲ ਤੈਨੂੰ ਪਤਾ ਹੀ ਆ, ਦੁਨੀਆ ਹੀ ਬਣਾਉਂਦੀ ਆ ਰੀਲਾਂ, ਨਾਲੇ ਕਿੱਡੀ ਕੁ ਗੱਲ ਹੋ ਗਈ ਜੇ ਮੈਂ ਦੋ ਰੀਲਾਂ ਬਣਾ ਲਈਆਂ।
ਦੇਖ, ਮੇਰੀ ਗੱਲ ਸੁਣ ਲੈ, ਮੁੰਡਿਆਂ 'ਚ ਕੋਈ ਕਸੂਰ ਨਹੀਂ, ਕਸੂਰ ਸਾਰਾ ਤੇਰਾ ਹੈ, ਸਮਝ ਆ ਗਈ? ਤੂੰ ਚੁੱਪ ਕਰਕੇ ਹੁਣ ਆਪਦੇ ਘਰ ਨੂੰ ਜਾ।
ਕੋਈ ਨਾ ਬਾਪੂ, ਵਗ ਜਾਨੀ, ਨਾਲ ਗਲਤੀ ਹੋ ਗਈ, ਕੋਈ ਨਾ, ਮੈਂ ਨਹੀਂ ਬਣਾਉਂਦੀ ਅੱਗੇ ਤੋਂ ਰੀਲਾਂ।
ਹਾਂ। ਚੱਲ ਕੋਈ ਨਹੀਂ, ਜੇ ਸਾਗ ਲੈਣ ਆਈ ਸੀ ਨਾ, ਆ ਦੋ ਚੀਰਨੀਆਂ ਤੋੜ ਲੈ, ਬਸ ਉਹਨਾਂ ਕੁ ਤੋੜੀ ਜਿੰਨਾ ਕੁ ਚਾਹੀਦਾ।
ਹਾਂ। ਹਾਂ, ਮੈਂ ਉਹਨਾਂ ਕੀ ਲੈ ਕੇ ਜਾਊਂਗੀ ਬਾਪੂ।
ਕੀ ਹੋ ਗਿਆ? ਉੱਥੋਂ ਤੱਕ ਆਵਾਜ਼ਾਂ ਆਉਂਦੀਆਂ ਸੀ ਤੇ ਉਹ ਮੁੰਡਾ ਕਿਉਂ ਮੁੜ ਗਿਆ? ਕੀ ਗੱਲ ਹੋ ਗਈ ਕੁੜੀਏ?
ਦੱਸ ਦੇ ਭਾਈ, ਹੁਣ ਕੀ ਹੋ ਗਿਆ?
ਕੁਛ ਨੀ, ਉਹ ਤਾਂ ਪਤਾ ਨੀ ਕਿਹਦਾ ਸੀ ਮੁੰਡਾ, ਬਾਪੂ ਕਹਿੰਦਾ ਵੀ ਸਾਡਾ ਹੀ ਆ ਮੁੰਡਾ, ਮੈਨੂੰ ਛੇੜਦਾ ਸੀ, ਮੈਨੂੰ ਕਹਿੰਦਾ ਮੇਰੇ ਨਾਲ ਰੀਲਾਂ ਬਣਾ ਲਾ। ਉਹ ਦੋ ਜਣੇ ਸੀਗੇ।
ਹੈ ਦੇਖ, ਫੇਰ ਕਹੀ ਜਾਂਦੀ ਹੈ ਵੀ ਉਹ ਛੇੜਦਾ ਸੀ। ਉਹ ਕਾਹਨੂੰ ਛੇੜਦਾ ਸੀ? ਆਪਦੀ ਕਰਤੂਤ ਦੱਸ ਭਾਈ ਵੀ ਮੈਂ ਬਣਾਉਣੀ ਆ ਇੱਥੇ ਰੀਲਾਂ ਤੇ ਭੰਗੜੇ ਪਾਉਣੀ ਆ ਇੱਥੇ ਸਰੋਂ ਦੇ ਵਿੱਚ।
ਬਾਈ ਜੀ, ਤੂੰ ਸੋਨੂੰ ਨਹੀਂ ਪਤਾ, ਸਾਰੇ ਪਿੰਡ 'ਚ ਤਾਂ ਅੱਗ ਮੱਚੀ ਪਈ ਐ, ਪ੍ਰੀਤੀ ਰੀਲਾਂ ਵਾਲੀ ਵੱਜਦੀ ਐ ਇਹ।
ਕਿਉਂ?
ਹਾਂ, ਸਾਰੇ ਪਿੰਡ ਨੂੰ ਪਤਾ ਹੈ ਵੀ ਇਹ ਰੀਲਾਂ ਪਾਉਂਦੀ ਐ, ਕਿਤੇ ਕੋਠੇ ਚੜ, ਕਿਤੇ ਖੇਤਾਂ 'ਚ, ਕਿਤੇ ਰਾਹਾਂ 'ਚ, ਕਿਤੇ ਸੜਕਾਂ ਤੇ, ਕਿਤੇ ਨਦੀਆਂ ਨਾਲਿਆਂ ਤੇ ਜਾ ਜਾ ਕੇ। ਹੈਂ ਭਈ, ਫਿਰ ਹੁਣ ਮੁੰਡਿਆਂ ਨੇ ਤਾਂ ਕਹਿਣਾ ਹੀ ਆ ਕੁਛ ਨਾ ਕੁਛ।
ਹਾਂ।
ਚਾਚੀ, ਕਿੱਡੀ ਕੁ ਗੱਲ ਹੋ ਗਈ ਜੇ ਮੈਂ ਰੀਲਾਂ ਬਣਾ ਲਈਆਂ, ਤੂੰ ਵੀ ਲੱਗ ਗਈ ਮੈਨੂੰ ਕਹਿਣ, ਇਧਰੋਂ ਬਾਪੂ ਲੜੀ ਜਾਂਦਾ।
ਹਾਂ। ਹਜੇ ਗੱਲ ਕਿੱਡੀ ਕੁ ਹੈ, ਕਿੱਡੀ ਕੁ ਗੱਲ ਹੈ ਜੇ।
ਘਰਾਣੇ ਘਰ ਦੀਆਂ ਧੀਆਂ ਨਾ ਇਸ ਤਰ੍ਹਾਂ ਦੀਆਂ ਰੀਲਾਂ ਨਹੀਂ ਪਾਉਂਦੀਆਂ। ਰੀਲਾਂ ਪਾਉਣ ਲਈ ਹੋਰ ਬਥੇਰੇ ਟੌਪਿਕ ਨੇ, ਕੋਈ ਕਢਾਈ ਸਿਲਾਈ ਦਾ ਪਾ ਦੇ, ਕੋਈ ਦਵਾਈਆਂ ਦਾ ਪਾ ਦੇ, ਕੋਈ ਆਹ ਪੰਜੀਰੀ ਰਲਾਉਣਾ, ਖੋਆ ਕੱਢਣਾ, ਮੰਜੇ ਬੁਣਨਾ, ਪਤਾ ਨਹੀਂ ਅਲਮ ਗਲਮ ਕੀ ਸੌ ਚੀਜ਼ ਆ ਧੀਆਂ ਭੈਣਾਂ ਦੇ ਸਿੱਖਣ ਵਾਲੀ। ਚਾਰ ਪਾਉਣੇ ਸਿਖਾ ਦੇ, ਰੀਲਾਂ ਹੀ ਪਾਉਣੀਆਂ ਨੇ, ਨਾਲੇ ਤੇਰਾ ਕੰਮ ਹੋਈ ਜਾਊ, ਨਾਲੇ ਤੇਰੇ ਚਾਰ ਪੈਸੇ ਬਣੀ ਜਾਣਗੇ।
ਚੱਲ ਕੋਈ ਨਾ ਚਾਚੀ, ਗਲਤੀ ਹੋ ਗਈ ਮੇਰੇ ਤੋਂ।
ਆਹ ਕੀ ਹੋਇਆ ਵੀ ਲੈ ਲਓ ਗੰਦੇ ਗੰਦੇ ਗਾਣਿਆਂ ਤੇ ਐਕਸ਼ਨ ਜੇ ਕਰ ਦੋ, ਨਾਲੇ ਤਾਂ ਤੁਸੀਂ ਆਪ ਬਦਨਾਮ ਹੁੰਨੀ ਹੋ, ਨਾਲੇ ਘਰਦਿਆਂ ਨੂੰ ਕਰਦੀ ਹੋ, ਤੇ ਨਾਲੇ ਫਿਰ ਮੁੰਡੇ ਖਾਮ ਖਾ ਦੇ ਬਦਨਾਮ। ਜਦੋਂ ਤੂੰ ਇਹੋ ਜਿਹੀਆਂ ਰੀਲਾਂ ਪਾਉਣੀ ਆ ਤੇ ਜੇ ਉਹਦੇ ਨਾਲ ਇੱਕ ਬਣਾ ਲੇਗੀ ਫਿਰ ਕਿਹੜਾ ਤੇਰਾ ਕੁਛ ਘਸਦਾ ਸੀ?
ਨਾ ਨਾ ਚਾਚੀ, ਮੈਂ ਗੰਦੇ ਗਾਣਿਆਂ ਤੇ ਕੋਈ ਨੀ ਰੀਲਾਂ ਬਣਾਉਂਦੀ ਹੈਗੀ, ਜਿਹੜੇ ਅੱਜ ਕੱਲ ਚੱਲਦੇ ਨੇ ਊਂ ਗਾਣੇ, ਮੈਂ ਤਾਂ ਉਹਨਾਂ ਤੇ ਰੀਲ ਬਣਾਉਣੀ ਹੈਗੀ।
ਵੀਰ ਜੇ ਤੂੰ ਰੀਲਾਂ ਬਣਾਉਣੀਆਂ ਨੇ ਆਪਦੇ ਘਰੇ ਜਾ ਕੇ ਬਣਾ, ਸਾਡੀ ਫਸਲ ਦਾ ਨੁਕਸਾਨ ਨਾ ਕਰ।
ਇਹੋ ਜਿਹੀ ਨਹੀਂ ਹੈਗੀ।
ਉਹ ਦੇਖ ਲੈ ਕਿੰਨੀ ਸਰੋਂ ਮੱਧਤੀ।
ਫਿਰ ਨਾਲੇ ਬਾਈ ਉਹ ਨਾਲ ਮੇਰੇ ਜਿਹੜੀ ਬੁੜੀਆਂ ਆਈਆਂ ਨੇ, ਸਾਰੀਆਂ ਕੰਮ ਛੱਡ ਕੇ ਪਹਿਲਾਂ ਤਾਂ ਇਹਦੇ ਲੱਕ ਹਿਲਦੇ ਨੂੰ ਦੇਖਦੀਆਂ ਨੇ, ਨਾਲੇ ਹੱਸਦੀਆਂ ਨੇ, ਨਾਲੇ ਉਹਨਾਂ ਨਾਲ ਕੁੜੀਆਂ ਆਈਆਂ ਉਹਨਾਂ ਤੇ ਕੀ ਅਸਰ ਪਊ ਬਾਈ?
ਕਿਉਂ? ਦੱਸ, ਅੱਜ ਤਾਂ ਤੈਨੂੰ ਮਾਫ ਹੈ, ਅੱਗੇ ਤੋਂ ਨਾ ਸਾਡੇ ਖੇਤ ਆ ਜੀ ਕਿਤੇ।
ਚੱਲ ਕੋਈ ਨਾ ਬਾਪੂ, ਮੇਰੇ ਤੋਂ ਗਲਤੀ ਹੋ ਗਈ।
ਮੈਂ ਤਾਂ ਐਂ ਕਹਿੰਦੀ ਆ ਬਾਈ, ਇਹਨਾਂ ਦੇ ਘਰੇ ਲਾਂਬਾ ਲੈ ਕੇ ਜਾ, ਸਾਡੀਆਂ ਵੀ ਧੀਆਂ ਭੈਣਾਂ ਵਿਗੜਨਗੀਆਂ।
ਨਾ ਨਾ ਚਾਚੀ, ਘਰੇ ਨਾ ਜਾਇਓ ਲਾਂਬਾ ਲੈ ਕੇ, ਮੇਰੀ ਸੱਸ ਦਾ ਤੈਨੂੰ ਪਤਾ ਚਾਚੀ ਕਿੰਨੀ ਭੈੜੀ ਆ ਉਹ, ਮੇਰੀ ਗੁੱਤ ਨੂੰ ਬਟਾ ਦੇ ਦੂਗੀ ਉਹ।
ਨਾ ਉਹਨੂੰ ਇਹ ਨਹੀਂ ਪਤਾ ਵੀ ਆਹ ਤੂੰ ਰੀਲਾਂ ਜਿਹੀਆਂ ਬਣਾਉਣੀਆਂ, ਸਭ ਪਤਾ ਉਹਨੂੰ। ਨਿੱਤ ਤੁਹਾਡੇ ਘਰੇ ਕਲੇਸ਼ ਹੁੰਦਾ, ਪਰ ਤੇਰੇ ਸਿਰ ਤੇ ਜੂੰ ਨਹੀਂ ਸਰਕਦੀ, ਉਹੀ ਸਰਸਰੀ ਗੱਲ ਸਮਝਦੀ ਆ। ਬਾਈ ਉਹ ਤਾਂ ਕਿਸੇ ਮੂਹਰੇ ਬੋਲਣ ਜੋਗਰੀ ਨਹੀਂ, ਭਗਤਣੀ ਆ ਵਿਚਾਰੀ।
ਹਾਂ, ਮੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ ਤਾਂ, ਪਰ ਇਹੀ ਪਤਾ ਨਹੀਂ ਕਹੇ ਜੀ ਆ ਗਈ ਉਹਨਾਂ ਦੇ ਘਰੇ। ਹਾਂ।
ਚੱਲ ਠੀਕ ਆ, ਕੋਈ ਨਾ ਚਾਚੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਨਹੀਂ ਬਣਾਉਂਦੀ ਰੀਲਾਂ।
ਜੇ ਭਾਈ ਰੀਲਾਂ ਬਣਾਉਣੀਆਂ, ਪਤਾ ਵੀ ਸਾਰੀ ਦੁਨੀਆ ਇਹ ਕੰਮ ਕਰਦੀ ਆ, ਹਰ ਇੱਕ ਦੇ ਹੱਥ 'ਚ ਫੋਨ ਆ, ਪਰ ਫੋਨ ਦਾ ਇਸਤੇਮਾਲ ਵੀ ਭਾਈ ਸਹੀ ਢੰਗ ਨਾਲ ਕਰ ਲਓ। ਅਸੀਂ ਇਹ ਨਹੀਂ ਕਹਿੰਦੇ ਵੀ ਚਲਾਓ ਨਾ, ਚਲਾਓ ਜੀ ਸੱਦ ਕੇ ਚਲਾਓ, ਪਰ ਕੋਈ ਰਾਹ ਸਿਰ ਦਾ ਕੰਮ ਹੁੰਦਾ ਬਾਈ।
ਚੱਲ ਕੋਈ ਨਾ ਚਾਚੀ, ਮੈਨੂੰ ਪਤਾ ਲੱਗ ਗਿਆ, ਮੈਂ ਨਹੀਂ ਬਣਾਉਂਦੀ ਬਈ, ਪਰ ਕੋਈ ਬਾਹਲੀ ਖਾਸ ਵੱਡੀ ਗੱਲ ਤਾਂ ਹੈ ਨਹੀਂ ਸੀ।
ਨਾ ਲਾਂਬਾ ਤਾਂ ਅਸੀਂ ਦੇਖ ਕੇ ਆਵਾਂਗੇ ਭਾਈ, ਚਾਹੇ ਰਾਜੀ ਰਹਿ ਚਾਹੇ ਗੁੱਸੇ।
ਨਹੀਂ ਬਾਪੂ, ਘਰੇ ਨਾ ਜਾਇਓ ਵੀ, ਤੁਹਾਨੂੰ ਪਤਾ ਨਹੀਂ ਹੈਗਾ।
ਹਾਂ, ਕੋਈ ਨਹੀਂ, ਉਹ ਅਸੀਂ ਦੇਖਣਾ ਹੈ ਵੀ ਜਾਣਾ ਕਿ ਨਹੀਂ ਜਾਣਾ।
ਚੱਲ ਲੰਘ ਜਾ ਭਾਈ। ਲੈਤਾ ਹੀ ਪਿਆ ਸਾਗ, ਹੁਣ ਚੁੱਪ ਕਰਕੇ ਘਰ ਨੂੰ ਵਗ ਜਾ। ਲੈ ਆਈ ਸੀ ਵੱਡੀ ਖੇਤ 'ਚ ਸਾਗ ਲੈਣ ਨਾਲੇ ਰੀਲਾਂ ਬਣਾਉਣ ਜਾ ਕੇ, ਨਾਲੇ ਤਾਂ ਮਿੰਦੋ ਨੂੰ, ਨਾਲੇ ਕਰਤਾਰੋ ਨੂੰ, ਨਾਲੇ ਬਚਨੋਂ ਨੂੰ, ਸਾਰੀਆਂ ਨੂੰ ਦੱਸਦੀ ਆ ਵੀ ਇਹਦੀ ਕੀ ਕਰਤੂਤ ਸੀ, ਕਿਵੇਂ ਸੇ ਖੇਤ 'ਚੋਂ ਸਰਦਾਰ ਨੇ ਗਾਲਾਂ ਕੱਢ ਕੱਢ ਕੇ ਕੱਢੀ ਹੈਗੀ। ਇੱਕ ਹੈਗੀਆਂ ਦੋ ਕੋਲੋਂ ਬਣਾਉਂਗੀ। ਕੈਲੇ ਕੀ ਨੂੰਹ ਦੀਆਂ ਆਹ ਕਰਤੂਤਾਂ ਨੇ, ਨੀ ਭੋਰਾ ਸ਼ਰਮ ਨੀ ਮੰਨਦੀ, ਖੇਤਾਂ 'ਚ ਐ ਨੱਚਦੀ ਗਾਉਂਦੀ ਫਿਰਦੀ ਹੈਗੀ। ਨੀ ਮੈਂ ਤਾਂ ਹੁਣ ਤੁਹਾਨੂੰ ਦੱਸਤਾ, ਉਧਰ ਹੁਣ ਮੈਂ ਬਚਨੋਂ ਵਰਗੀਆਂ ਨੂੰ ਵੀ ਦੱਸ ਕੇ ਆਉਣੀ ਆ ਵੀ ਇਹ ਕੀ ਕਰਤੂਤ ਖੰਡਾਉਂਦੀ ਫਿਰਦੀ ਆ ਖੇਤਾਂ 'ਚ, ਸਰਦਾਰ ਨੇ ਬਲਾਈ ਲਾਹ ਪਾ ਕੀਤੀ ਆ। ਚੱਲ ਮੈਂ ਆਉਣੀ ਆ, ਖਿੱਚੀ ਰੱਖੋ ਕੰਮ ਨੂੰ। ਲੈ ਹੁਣ ਬਚਨੋਂ ਵਰਗੀਆਂ ਨੂੰ ਵੀ ਦੱਸ ਹੀ ਆਵਾਂ ਲੱਗੇ ਹੱਥ। ਇਸ਼ਾਰਿਆਂ ਨਾਲ ਹੀ ਗੱਲਾਂ ਕਰਦੀਆਂ ਨੇ, ਨਾਲੇ ਮੈਨੂੰ ਪਤਾ ਵੀ ਇਹਨਾਂ ਦੀ ਜੀਭ ਰਹਿਣੀ ਨੀ, ਪਿੰਡ 'ਚ 10 ਜਾਣੀਆਂ ਕੋਲੇ ਜਾ ਕੇ ਗੱਲ ਕਰਨਗੀਆਂ।
ਉਹ ਭਾਈ, ਜਦੋਂ ਤੇਰੀ ਨਹੀਂ ਜ਼ਬਾਨ ਬੰਦ ਰਹੀ, ਉਹਨਾਂ ਦੀ ਇੰਨੀ ਜਾਣੀ ਦੀ ਕਿੱਥੋਂ ਜ਼ਬਾਨ ਬੰਦ ਰਹੂ? ਗੱਲ ਤਾਂ ਖੂਹ ਚ ਕਰੋ, ਖੂਹ ਚੋਂ ਵੀ ਨਿਕਲ ਆਉਂਦੀ ਆ ਬਾਹਰ। ਹੁਣ ਤਾਂ ਤੂੰ ਬੁੜੀਆਂ ਨੂੰ ਦੱਸ ਬੈਠੀ।
ਉਹ ਨਾ ਬਾਈ ਪਤਾ ਕੀ ਹੈ, ਜਦੋਂ ਨਾ ਉਹ ਭੱਜੇ ਆਉਂਦੇ ਸੀ, ਮੈਨੂੰ ਇਹਨਾਂ ਨੇ ਕਿਹਾ ਸੀ ਵੀ ਉਹ ਪਤਾ ਨੀ ਕੀ ਹੋ ਗਿਆ, ਉਹ ਕੁੜੀ ਸਰਦਾਰ ਨੂੰ ਕੀ ਕਹੀ ਜਾਂਦੀ ਆ, ਵੀ ਤੂੰ ਪਤਾ ਕਰਕੇ ਆ। ਜਦੋਂ ਹੁਣ ਅਗਲੀਆਂ ਨੇ ਮੈਨੂੰ ਭੇਜਿਆ ਮੋਢੀ ਬਣਾ ਕੇ, ਫਿਰ ਹੁਣ ਮੈਂ ਤਾਂ ਇਹਨਾਂ ਤੱਕ ਖਬਰ ਪਹੁੰਚਾਉਣੀ ਹੋਈ ਸੀ।
ਆਹੋ ਚੱਲ ਕੋਈ ਨਹੀਂ, ਹਜੇ ਵੀ ਕੁਛ ਨਹੀਂ ਵਿਗੜਿਆ, ਜਿੱਥੇ ਗੱਲ ਖੜੀ ਹੈ ਖੜੀ ਰਹਿਣ ਦੇ। ਐਵੇਂ ਕਾਹਨੂੰ ਕਿਸੇ ਦੀ ਧੀ ਭੈਣ ਦੀ ਇੱਜ਼ਤ ਖਰਾਬ ਕਰਨੀ ਐ? ਅਗਲਾ ਕਹਿੰਦਾ ਤੁਹਾਨੂੰ ਤਾਂ ਪਤਾ ਲੱਗਾ ਸੀ, ਗਾਹਾਂ ਪਿੰਡ 'ਚ ਤਾਂ ਨਾ ਥੂ ਥੂ ਕਰਾਉਂਦੇ।
ਬਸ ਇਹ ਤੋਂ ਬਾਅਦ ਨਾ ਹੁਣ ਕਿਸੇ ਕੋਲੇ ਗੱਲ ਕਰੀ, ਮੈਂ ਤੈਨੂੰ ਦੱਸਾਂ।
ਲੈ ਨਾ ਬਾਈ, ਮੈਂ ਤਾਂ ਸਹੁੰ ਲੱਗੇ, ਮੈਂ ਤਾਂ ਕਦੇ ਕਿਸੇ ਦੀ ਗੱਲ ਨਹੀਂ ਕੀਤੀ ਹੈਗੀ।
ਹਾਂ।
ਇਹ ਤਾਂ ਹੁਣ ਜਦੋਂ ਗੱਲਾਂ ਕਰਾਉਂਦੀਆਂ ਨੇ, ਗੱਲਾਂ ਤਾਂ ਬਣਦੀਆਂ ਨੇ।
ਠੀਕ ਹੈ। ਤੇ ਤਾਂ ਹੀ ਮੈਂ ਕਹਿਣਾ ਹੈ ਵੀ ਗੱਲ ਤਾਂ ਖੂਹ 'ਚ ਕਰੀ ਹੋਈ ਉਹ ਵੀ ਬਾਹਰ ਨਿਕਲ ਆਉਂਦੀ ਹੈ, ਤੇ ਬੰਦਿਆਂ ਕੋਲੇ ਤਾਂ ਰਹਿੰਦੀ ਕਿੱਥੇ ਹੈ।
ਉਹ ਤਾਂ ਬਾਈ ਤੇਰੀ ਗੱਲ ਸਹੀ ਐ, ਪਰ ਹੁਣ ਜਦੋਂ ਅਗਲੀਆਂ ਮੈਨੂੰ ਪੁੱਛਦੀਆਂ ਨੇ ਵੀ ਤੂੰ ਕੋਲ ਗਈ ਸੀ, ਤੈਨੂੰ ਗੱਲ ਦਾ ਪਤਾ ਦੱਸ, ਫਿਰ ਮੈਨੂੰ ਤਾਂ ਬਾਈ ਦੱਸਣੀ ਪੈਣੀ ਆ।
ਹਾਂ।
ਹੁਣ ਮੈਂ ਝੂਠੀਆਂ ਕਿੱਥੋਂ ਗੱਲਾਂ ਬਣਾ ਦਿਆਂ? ਜਿਹੜੀ ਗੱਲ ਸੱਚੀ ਹੁੰਦੀ ਆ, ਜੈ ਵੱਡੀ ਜ਼ਬਾਨ ਸੱਚ ਬੋਲਦੀ ਆ।
ਬਿਲਕੁਲ ਬੋਲਦੀ ਹੈ। ਮੈਨੂੰ ਵੀ ਐਂ ਸੀ ਵੀ ਉਹਦੀ ਸੱਸ ਕੋਲੇ ਤੇ ਉਹਦੇ ਸਹੁਰੇ ਕੋਲੇ ਸਾਰੀਆਂ ਗੱਲਾਂ ਦੱਸੂ, ਪਰ ਮਗਰੋਂ ਮੇਰੇ ਮਨ ਨੇ ਕਿਹਾ ਵੀ ਕਾਹਨੂੰ ਕਿਸੇ ਦੀ ਨੂੰਹ ਧੀ ਦੀ ਬੇਇੱਜ਼ਤੀ ਕਰਾਉਣੀ ਹੈ। ਬਸ ਜਿਹੜੇ ਕੁਛ ਗੱਲ ਹੋ ਗਈ ਹੋ ਗਈ, ਜਿਹੜੀ ਖੇਤਾਂ 'ਚ ਗੱਲ ਹੋ ਗਈ ਖੇਤਾਂ 'ਚ ਹੀ ਰਹੇ ਬਸ।
ਗੱਲ ਤਾਂ ਬਾਈ ਤੇਰੀ ਸਹੀ ਵੀ ਆ।
ਹਾਂ।
ਕੱਲ ਨੂੰ ਅਸੀਂ ਵੀ ਮੁੰਡੇ ਵਿਆਹੁਣੇ ਆ, ਰੱਬ ਨਾ ਕਰੇ ਸਾਡੇ ਵੀ ਇਹੋ ਜਿਹੀ ਨੂੰਹ ਆ ਗਈ, ਕਿਉਂਕਿ ਤੈਨੂੰ ਪਤਾ ਹੁਣ ਤਾਂ ਘਰ ਘਰ ਇਹੀ ਅੱਗ ਮੱਚਦੀ ਆ।
ਬਸ ਫਿਰ। ਬਸ ਦੁਨੀਆ ਬਦਲ ਗਈ, ਜ਼ਮਾਨਾ ਬਦਲ ਗਿਆ।
ਹੈਂ ਤੇ ਕੱਲ ਨੂੰ ਕੱਲ ਨੂੰ ਮੇਰੀ ਨੂੰਹ ਦੀਆਂ ਜੇ ਐਂ ਗੱਲਾਂ ਹੋਈਆਂ ਤਾਂ ਫਿਰ ਮੇਰੀ ਵੀ ਬੇਇੱਜ਼ਤੀ ਵਾਲੀ ਗੱਲ ਆ। ਕਿਸੇ ਹੂੰ ਜਦੋਂ ਆਪਾਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਉਹ ਉਛਾਲਦੇ ਹਾਂ ਤੇ ਕੱਲ ਨੂੰ ਆਪਣੀ ਨਾਲ ਹੋਈ ਤੇ ਫਿਰ ਆਪਾਂ ਨੂੰ ਦੁੱਖ ਲੱਗੂ।
ਇਹੀ ਕਹਿਣਾ ਹੈ ਵੀ ਢਕਿਆ ਢੋਲ ਢਕਿਆ ਰਹਿਣ ਦਿਓ। ਹਾਂ।
ਗਲਤ ਗੱਲ ਆ ਬਾਈ, ਮੈਥੋਂ ਤਾਂ ਆਪ ਬਹੁਤ ਵੱਡੀ ਗਲਤੀ ਹੋ ਗਈ।
ਬਸ।
ਮੈਂ ਇਹਨਾਂ ਨੂੰ ਕੋਈ ਬਹਾਨਾ ਬਣਾ ਦਿੰਦੀ। ਇੱਕ ਇੱਕ ਕਰਕੇ ਕਿਸੇ ਦੀ ਗੱਲ ਪਰਦੇ ਪਾਵਾਂਗੇ ਤਾਂ ਪਰਦੇ ਪੈ ਜਾਂਦੇ ਹੁੰਦੇ ਆ, ਤੇ ਧੀ ਪੁੱਤ ਨੂੰ ਸਮਝਾਉਂਦੇ ਸਮਝਾਉਂਦੇ ਉਹ ਸਮਝ ਜਾਂਦੇ ਆ।
ਬਸ ਇਹੀ ਗੱਲ ਹੈ। ਬਸ ਇਹੀ ਗੱਲ ਹੈ, ਤੇ ਹੁਣ ਕਿਸੇ ਕੋਲੇ ਹੋਰ ਨਾ ਗੱਲ ਕਰੀ, ਜਿੰਨੀ ਕੁ ਹੋਊਗੀ ਬਸ ਇੱਥੇ ਹੀ ਰਹਿਣ ਦੇ।
ਨਾ ਮੈਂ ਕਾਹਨੂੰ ਕਰਦੀ ਆ ਬਾਈ, ਹੁਣ ਤੈਨੂੰ ਮੈਂ ਕਹਿ ਤਾ ਨਾ, ਮੈਨੂੰ ਅਕਲ ਆ ਗਈ ਵੀ ਕੱਲ ਨੂੰ ਭਾਈ ਮੈਂ ਵੀ ਆਪਦੇ ਪੁੱਤ ਵਿਆਹੁਣੇ ਨੇ।
ਹਾਂ। ਸਹੀ ਗੱਲ ਹੈ, ਆ ਜਾ ਭਾਈ।
ਕਿਸੇ ਦੀ ਧੀ ਭੈਣ ਦੀ ਗੱਲ ਬਣਾਵਾਂਗੇ, ਕੱਲ ਨੂੰ ਆਪਦੀਆਂ ਦੀਆਂ ਵੀ ਬਣਨਗੀਆਂ ਤੇ ਫਿਰ ਕਿਹਨੂੰ ਕੀ ਮੂੰਹ ਦਿਖਾਵਾਂਗੇ? ਜਵਾਕਾਂ ਨੂੰ ਸਮਝਾਇਆ ਹੀ ਚੰਗਾ।